ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ। Chandigarh ਦੇ ਵਿਚਕਾਰ ਅੱਜ Marathon ਹੋਈ ਹੈ ਐਂਪੂਟੇਸ਼ਨ ਫ੍ਰੀ ਇੰਡੀਆ ਨੂੰ ਲੈ ਕੇ ਤੇ MP
Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ Punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ, ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
Manish Tewari ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਇੰਨੀ ਸਵੇਰ ਸਜੀ ਸਵੇਰ ਬਹੁਤ ਸਾਰੇ ਲੋਕ ਇਕੱਠੇ ਹੋਏ ਐਂਪੂਟੇਸ਼ਨ ਫ੍ਰੀ ਇੰਡੀਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਸ਼ਲਾਘਾਯੋਗ ਪਹਿਲ ਕੀਤੀ ਹੈਗੀ ਵੈਸਕੂਲਰ ਸੁਸਾਇਟੀ ਆਫ ਇੰਡੀਆ ਨੇ। ਬਹੁਤ ਹੀ ਇੱਕ ਅੱਛਾ ਉਪਰਾਲਾ ਹੈਗਾ ਲੋਕਾਂ ਨੂੰ ਦੱਸਣ ਵਾਸਤੇ ਕਿ ਜੇ ਤੁਸੀਂ ਜ਼ਿਆਦਾ ਖਾਓ ਪੀਓਗੇ ਤਾਂ ਉਹਦਾ ਕੀ ਖਾਮਿਆਜ਼ਾ ਭੁਗਤਣਾ ਪਊਗਾ। ਸੋ ਫਿਟਨੈਸ ਨੂੰ ਲੈ ਕੇ, ਪ੍ਰੀਵੈਂਸ਼ਨ ਨੂੰ ਲੈ ਕੇ, ਆਪਣੀ ਸਿਹਤ ਕਿਵੇਂ ਠੀਕ ਰੱਖਣੀ ਹੈਗੀ ਹੈ, ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ it's a very good initiative.
Last ਸਵਾਲ ਹੈਗਾ, ਅੱਜ ਚੌਵੀ ਬਾਈ ਸੱਤ ਮਨੀ ਮਾਜਰਾ ਦੇ ਵਿਚਕਾਰ ਅਮਿਤ ਸ਼ਾਹ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਐਦਾਂ ਹੈ ਕਿ ਜੇ ਸ਼ਹਿਰ ਦੇ ਲੋਕਾਂ ਨੂੰ ਚੌਵੀ ਘੰਟੇ ਪਾਣੀ ਮਿਲੂਗਾ, ਅਸੀਂ ਬਹੁਤ ਖੁਸ਼ ਹੋਵਾਂਗੇ।
ਤਾਂ MP Manish Tewari ਸਾਡੇ ਨਾਲ ਮੌਜੂਦ ਸੀ। ਇਹ ਕਹਿੰਦੇ ਕਿ ਚੌਵੀ ਘੰਟੇ ਪਾਣੀ ਮਿਲੇਗਾ, ਬਹੁਤ ਅੱਛਾ ਲੱਗੇਗਾ। ਮਤਲਬ ਮਿੱਠਾ ਉਤਨਾ ਕੁ ਖਾਂਦਾ ਕਿ ਜਿੰਨਾ ਕੁ ਜ਼ਰੂਰੀ ਹੈਗਾ, ਲੇਕਿਨ ਡਾਈਟ ਪਲਾਨ ਬਹੁਤ ਜ਼ਰੂਰੀ ਹੈ, ਕਿਉਂਕਿ ਐਂਪੂਟੇਸ਼ਨ ਫ੍ਰੀ ਇੰਡੀਆ ਦੀ ਗੱਲ ਕਰ ਰਹੇ ਨੇ। ਡਾਈਟ ਪਲਾਨ ਇਸ ਲਈ ਜ਼ਰੂਰੀ ਹੈ ਕਿ ਕਿ ਸਰੀਰ ਜੇ ਹੈ ਉਸ ਢੰਗ ਨਾਲ ਕੰਮ ਕਰੇ। ਕੀ ਖਾਣਾ, ਕੀ ਨਹੀਂ ਖਾਣਾ, ਇਹ ਬਹੁਤ ਜ਼ਰੂਰੀ ਹੈ। ਤੇ ਤੁਸੀਂ ਵੀ ਆਪਣੇ ਡਾਈਟ ਕੰਸਲਟੈਂਟ ਨੂੰ ਜ਼ਰੂਰ ਫੋਲੋ ਕਰੋ।
ਸਜਰੀ ਸਵੇਰ ਹੈ, ਮੇਰੇ ਨਾਲ Gurpreet Ghuggi ਨੇ। ਸਰ, ਐਂਪੂਟੇਸ਼ਨ ਫ੍ਰੀ ਇੰਡੀਆ ਦੀ ਮੁਹਿੰਮ ਜੋ ਹੈ ਅ, ਅ, ਕਾਫੀ ਸੂਬਿਆਂ ਦੇ ਵਿਚਕਾਰ ਚੱਲ ਰਹੀ ਹੈ, Chandigarh ਦੇ ਵਿਚਕਾਰ ਕਿਵੇਂ ਵੇਖਦੇ ਹੋ? ਇੱਕ ਵੱਡਾ ਇਕੱਠ ਜਿਹਾ ਇੱਥੇ ਦੇਖਣ ਨੂੰ ਮਿਲਿਆ ਲੋਕਾਂ ਦਾ।
ਬਿਲਕੁਲ ਜੀ, ਇਕੱਠ ਦੇ ਨਾਲ ਸਭ ਤੋਂ ਵੱਡੀ ਖੁਸ਼ੀ ਹੁੰਦੀ ਕਿ ਲੋਕਾਂ 'ਚ ਅਵੇਅਰਨੈਸ ਹੈ, ਲੋਕਾਂ ਨੂੰ ਪਤਾ ਹੈ ਕਿ ਅਸੀਂ ਕਿਸ ਪਰਪਸ ਲਈ ਇਕੱਠੇ ਹੋਏ ਹਾਂ ਔਰ ਇਹ ਬਹੁਤ ਸੀਰੀਅਸ ਮੈਟਰ ਹੈ। ਇਹਨੂੰ ਅਜੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਸੀਰੀਅਸਲੀ ਲਿਆ ਨਹੀਂ ਜਾ ਰਿਹਾ, ਜਦ ਕਿ ਇਹਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਐਂਪੂਟੇਸ਼ਨ ਬੜੀ ਵੱਡੀ ਇੱਕ ਮੁਸੀਬਤ ਹੈ ਸਾਡੇ ਸਮਾਜ ਦੀ, ਸੁਸਾਇਟੀ ਦੀ, ਔਰ ਬੰਦਾ ਇਹ ਜਿਹਦੀ ਇੱਕ ਕਹਾਵਤ ਹੁੰਦੀ ਨਾ, ਤਿਲ ਤਿਲ ਮਰਨਾ, ਇਹ ਉਹ ਵਾਲੀ ਹਾਲਾਤ ਨੇ। ਇਹਨੂੰ ਰੋਕਣ ਲਈ, ਇਹਨਾਂ ਹਾਲਾਤਾਂ ਤੇ ਕਾਬੂ ਪਾਉਣ ਲਈ ਕਿ ਇੱਥੇ ਤੱਕ ਲੋਕ ਪਹੁੰਚਣ ਨਾ, ਡਾਕਟਰ ਰਾਹੁਲ ਜਿੰਦਲ ਔਰ ਉਹਨਾਂ ਦੀ ਟੀਮ ਹੈ, ਦੇਖਿਆ ਬੜੀ ਦੇਰ ਤੋਂ ਇਹਦੇ ਤੇ ਕੰਮ ਕਰ ਰਹੇ ਨੇ, ਤਾਂ I must congratulate Mister Rahul Jindal, ਉਹਨਾਂ ਦੀ ਸਾਰੀ ਟੀਮ, ਕਿ ਉਹ ਲੋਕਾਂ ਨੂੰ ਐਂਪੂਟੇਸ਼ਨ ਦੇ ਬਾਰੇ ਅਵੇਅਰਨੈਸ ਲਿਆ ਰਹੇ ਨੇ ਉਹਨਾਂ ਦੇ ਅੰਦਰ ਔਰ ਐਂਪੂਟੇਸ਼ਨ ਫ੍ਰੀ ਇੰਡੀਆ ਲਈ ਉਹ ਇੰਨਾ ਹਾਰਡ ਵਰਕ ਕਰ ਰਹੇ ਨੇ।
ਸਰ, ਮਿੱਠਾ ਵੈਸੇ ਅਸੀਂ ਬਹੁਤ ਪਸੰਦ ਕਰਦੇ ਨੇ, ਕਹਿੰਦੇ ਮਿੱਠਾ ਜੇ ਹੈ ਖਾਣੇ ਦੇ ਬਾਅਦ ਬਹੁਤ ਜ਼ਰੂਰੀ ਹੈ, ਸ਼ੁਰੂਆਤ 'ਚ ਜ਼ਰੂਰੀ ਹੈ, ਸ਼ਾਮ ਨੂੰ ਜ਼ਰੂਰੀ ਹੈਗਾ, ਦੁਪਹਿਰ ਨੂੰ ਜ਼ਰੂਰੀ ਹੈ, ਮਤਲਬ ਮਿੱਠੇ ਦਾ ਕੋਈ ਟਾਈਮ ਨਹੀਂ ਹੈਗਾ। ਲੇਕਿਨ ਸਭ ਤੋਂ ਵੱਡੀ ਗੱਲ ਤੁਸੀਂ ਕੀ ਵੇਖਦੇ ਹੋ ਕਿ ਮਗਰ ਸ਼ੂਗਰ ਨੂੰ ਆਪਾਂ ਸ਼ੂਗਰ ਫ੍ਰੀ ਲੋਕਾਂ ਨੂੰ ਕਰਨਾ ਚਾਹੁੰਦੇ ਚਾਹੁੰਦੇ ਕਿ ਲੋਕ ਇਸ ਤੋਂ ਜਾਗਰੂਕ ਹੋਣ?
ਦੇਖੋ, ਮਿੱਠਾ ਬੁਰਾ ਨਹੀਂ ਸੀ ਹੁੰਦਾ, ਮਿੱਠੇ ਦੀ ਫਾਰਮ ਬਦਲ ਗਈ। ਪਹਿਲੋਂ ਕਦੇ ਲੋਕ ਐਡੇ ਤੁਸੀਂ ਮਿੱਠੇ ਦੇ ਨਾਲ ਜਾਂ ਮਿੱਠੇ ਤੋਂ ਪ੍ਰਭਾਵਿਤ ਹੋ ਕੇ ਮਰਦੇ ਦੇਖੇ ਨਹੀਂ ਹੋਣੇ, ਕਿਉਂਕਿ ਉਦੋਂ ਮਿੱਠਾ ਕੀ ਹੁੰਦਾ ਸੀ? ਗੁੜ ਹੁੰਦਾ ਸੀ। ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਨੈਚੁਰਲ ਮਿੱਠੇ ਹੁੰਦੇ ਸੀ, ਗੰਨੇ ਦੀ ਰਸ ਐਡੇ ਐਡੇ ਡੋਲੂ ਭਰ ਕੇ ਲੋਕ ਪੀ ਜਾਂਦੇ ਸੀ, ਕੁਝ ਨਹੀਂ ਸੀ ਹੁੰਦਾ, ਉਹ ਓਰੀਜਨਲ ਸੀ। ਸਾਨੂੰ ਲੋਕਾਂ ਨੂੰ ਮਾਰਿਆ ਚੀਨੀ ਨੇ, ਵਾਈਟ ਸ਼ੂਗਰ ਨੇ, ਉਹਨੇ ਮਾਰਿਆ। ਈਵਨ ਹੁਣ ਤਾਂ ਬਰਾਊਨ ਸ਼ੂਗਰ ਵੀ ਕਹਿ ਦਿੰਦੇ, ਰੰਗ ਹੀ ਚਾੜਿਆ ਹੁੰਦਾ ਉਹਨੂੰ। ਸੋ ਜਿਹੜਾ ਅੱਜ ਮਿੱਠਾ ਯੂਜ਼ ਹੋ ਰਿਹਾ, ਉਹ ਬਹੁਤ ਹਾਰਮਫੁਲ ਹੈ, ਬਹੁਤ ਡੇਂਜਰਸ ਹੈ। ਇਸ ਕਰਕੇ ਇਹਦੀ ਬਿਮਾਰੀ ਦੀ ਜਿਹੜੀ ਹੈ ਉਹ ਫੈਲਾਅ ਵੀ ਵਧਿਆ ਔਰ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਉਣ ਲਈ ਸਟਰਗਲ ਵੀ ਇੰਨਾ ਕਰਨਾ ਪੈ ਰਿਹਾ just because of that white sugar.
ਤੁਸੀਂ ਵੀ ਅੱਜ ਰਨ Marathon ਦੇ ਵਿਚਕਾਰ ਹਿੱਸਾ ਲਓਗੇ, ਇੱਥੇ ਤੋਂ ਜਾ ਕੇ Chandigarh ਅ, ਸੁਖਨਾ ਲੇਕ ਤੱਕ ਜਾਓਗੇ?
ਉਹਨੇ ਬੱਚੇ ਜਾਣਗੇ ਲੋਕ, ਮੈਂ ਪਤਾ ਕਿ ਜੇ ਮੈਂ ਨਾਲ ਭੱਜਦਾ ਨਾ, ਮੇਰਾ ਦਿਲ ਕਰਦਾ, ਪਰ ਉਹ ਸਾਰਾ ਵਾਕ ਰੁਕ ਜਾਂਦਾ, ਲੋਕ ਸੈਲਫੀਆਂ ਕਰਨ ਲੱਗ ਜਾਂਦੇ ਨੇ। ਤੇ ਮੈਂ ਹੁਣ ਫਲੈਗ ਆਫ ਹੋਣ ਲੱਗਾ ਜੀ, ਇਹ ਫਲੈਗ ਆਫ ਕਰਕੇ ਮੈਂ ਥੋੜਾ ਜਿਹਾ ਪਿੱਛੇ ਭੱਜਾਂਗਾ, ਜੇ ਕੋਈ ਜੇ ਕੋਈ ਨਾ ਮੁੜ ਗਿਆ ਫਿਰ ਨਾਲ ਨਾਲ ਭੱਜਾਂਗਾ।
ਤਾਂ ਸਰ ਕਹਿ ਰਹੇ ਨੇ ਕਿ ਫਲੈਗ ਆਫ ਦੇ ਵਿਚਕਾਰ ਜਾ ਰਹੇ ਨੇ ਹਿੱਸਾ ਲੈਣ ਦੇ ਵਾਸਤੇ। ਤੇ ਸਭ ਤੋਂ ਵੱਡੀ ਗੱਲ ਇਹ ਕਹਿੰਦੇ ਕਿ ਸ਼ੂਗਰ ਫ੍ਰੀ ਵਾਸਤੇ ਜੇ ਹੈ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਮਿੱਠਾ ਕਿੰਨਾ ਕੁ ਜ਼ਰੂਰੀ ਹੈ, ਕਿੰਨਾ ਕੁ ਖਰਾਬ ਹੈਗਾ, ਇਹ ਦੇਖਣ ਵਾਲੀ ਲੋਕ ਹੈ। Chandigarh ਦੇ ਵਿਚਕਾਰ ਜੇ ਹੈ MP Manish Tewari ਜੇ ਨੇ ਇਸ ਫਲੈਗ ਆਫ ਦਾ ਹਿੱਸਾ ਨੇ, ਇਸ ਦੇ ਨਾਲ ਹੀ Gurpreet Ghuggi ਵੀ ਇੱਥੇ ਪਹੁੰਚੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਐਂਪੂਟੇਸ਼ਨ ਫ੍ਰੀ ਇੰਡੀਆ ਬਣਾਉਣ ਦੀ ਜੇ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਗਣੇਸ਼ ਤੇ ਨਾਲ ਰੂਬੀ ਚਲਵਾਨ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।